ਬੀਜੇਪੀ ਸੰਦੂਰ ਲੈ ਕੇ ਘਰਾਂ ਘਰਾਂ ਚ ਹੋ ਜਾਈ ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਬੀਜੇਪੀ ਨੂੰ ਆਲਿਆਂ ਨੂੰ ਸੱਦ ਕੇ ਕੁੱਟਣ ਗਈਆਂ ਕਿਉਂਕਿ ਸੰਦੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ ਨਾ ਕਿ ਬੀਜੇਪੀ ਆਲਿਆਂ ਦਾ ਹੱਕ ਹੈ ਵੀ ਅਸੀਂ ਸੰਦੂਰ ਵੰਡਦੇ ਰਹੀਏ ਉਹ ਆਂਦੀ ਸਿਰ ਤੇ ਜਦੋਂ ਮੱਥੇ ਤੇ ਸੰਦੂਰ ਲਾਉਂਦੀ ਹੈ ਉਹ ਆਪਦੇ ਪਤੀ ਦੀ ਚੜ੍ਹਦੀ ਕਲਾ 'ਚ ਤੇ ਸਦਾ ਸੁਹਾਗਣ ਰਵੇ ਉਹ ਰਿਹੱਸੇ ਲਾਉਣੀ ਹੈ ਕਿਤੇ ਇਹ ਨਾ ਹੋਵੇ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿਸ ਸੰਦੂਰ ਲੈ ਕੇ ਤੁਰ ਪਏ ਉੱਤੇ ਬਾਕੀ ਜਿਹੜਾ ਆਪਰੇਸ਼ਨ ਸੰਦੂਰ ਹੋਇਆ ਉਹਰੇ ਬਾਰੇ ساری ਦੁਨੀਆ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾ ਗੁਪਤਾ ਆਪ ਕਹਾ ਰੁਕਤਾ ਗੁਪਤਾ ਜੀ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ ਕਈ ਨਾਤੇ ਤੋਤੇ ਬੈਠੇ ਸੀ ਵਿਚਾਰੇ ਸੋ ਅੱਧੀ ਫੂਕ ਤਾਂ ਨਿਕਲ ਗਈ ਐਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ ਅਜਗਰ ਇਹਨੇ ਸਾਡੇ ਸਾਰੇ ਪੱਤਨਿਸ ਆਰਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪ ਦੇ ਪੈਰਾਂ ਤੇ ਖੜਾ ਹੋ ਗਏ ਦੇਖੋ ਮੈਂ ਬੜਾ ਗੰਭੀਰਤਾ ਨਾਲ ਜੋ ਬਿਆਨ ਪਿਛਲੇ ਦਿਨ ਤੇ ਤੇ ਖਾਸ ਤੌਰ ਅੱਜ ਦੋਨੋਂ ਪਾਰਟੀਆਂ ਜਿਹਦੇ ਵਿੱਚ ਇੱਕ ਜਿਹੜੇ ਬੜੇ ਤਜਰਬੇਕਾਰ ਨੇ ਭਗਵੰਤ ਮਾਨ ਸਾਹਿਬ ਇਸ ਕੰਮਾਂ ਦੇ ਦੂਜੇ ਨਾਲ ਹੀ ਉਹਨਾਂ ਦੇ ਖਾਸੇ ਦੋਸਤ ਰਾਜਾ ਬੜਿੰਗ ਸਾਹਿਬ ਦੋਨਾਂ ਦੀਆਂ ਮੈਂ ਗੱਲਾਂ ਸੁਣੀਆਂ ਉਸ ਵੇਲੇ ਮਨ ਇੰਨਾ ਮਤਲਬ ਦੁਖੀ ਤੇ ਇੰਨਾ ਅੰਦਰੋਂ ਸੋਚ ਕੇ ਹੈਰਾਨਗੀ ਆਉਂਦੀ ਹੈ ਵੀ ਇਹ ਕਿਸੇ ਕੱਲ ਦਾ ਵੀ ਮੁਖਾਲ ਮੁਖਾਲਾ ੜਾ ਸਕਦੇ ਇੱਕ ਪਾਸੇ ਜੰਮੂ ਕਸ਼ਮੀਰ ਚ ਸਾਡੀਆਂ ਟਹਿਣਾ ਚੁਣ ਚੁਣ ਕੇ ਚੁਣ ਚੁਣ ਕੇ ਉਸ ਪਾਕਿਸਤਾਨ ਨੇ ਉਹਨਾਂ ਦੇ ਸੰਧੂਰ ਅਜਾੜੇ ਉਹਨਾਂ ਨੂੰ ਵਿਧਵਾ ਕੀਤਾ ਤੇ ਸਦਾ ਲਈ ਸੰਦੂਰ ਜਿਹੜਾ ਉਹ ਆਪਣੇ ਉਹਨਾਂ ਸ਼ਿੰਗਾਰ ਆ ਜਿਹੜਾ ਸਾਡੀਆਂ ਭੈਣਾਂ ਦਾ ਮਾਮਾ ਦਾ ਉਹ ਉਜਾੜ ਕੇ ਰੱਖਤਾ ਇਹ ਬੰਦਿਆਂ ਨੂੰ ਉਹ ਚ ਵੀ ਤਮਾਸ਼ਾ ਹੱਸ ਹੱਸ ਕਿੜਕਿੜ ਕੇ ਗੱਲਾਂ ਬੜਿੰਗ ਸਾਹਿਬਾ ਮੈਂ ਸੁਣ ਰਿਹਾ ਸੀ ਹੁਣੀ ਆ ਦੂਜਾ ਚੀਫ ਮਿਨਿਸਟਰ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ ਸੰਦੂਰ ਤੇ ਨੋਂ ਤੇ ਇਹਨਾਂ ਨੂੰ ਤਮਾਸ਼ਾ ਆ ਇਹਨਾਂ ਨੂੰ ਕੋਈ ਉਹਨਾਂ ਦੇ ਨਾਲ ਦੁੱਖ ਨਹੀਂ ਉਹਨਾਂ ਨਾਲ ਕੋਈ ਇਹਨਾਂ ਨੂੰ ਰਹਿਮ ਨਹੀਂ ਇਹਨਾਂ ਨੂੰ ਸਿਰਫ ਇਹਦੇ ਵਿੱਚ ਸਿਆਸਤ ਸੁਝਦੀ ਹੈ ਤੇ ਉਹ ਵੀ ਸੰਧੂਰ ਦੇ ਨਾਂ ਤੇ। ਉਹਨਾਂ ਨੂੰ ਪੁੱਛੋ ਜਾ ਕੇ ਉਹਨਾਂ ਦਾ ਦਰਦ ਜਿਨ੍ਹਾਂ ਦਾ ਸਾਰੀ ਉਮਰ ਲਈ ਜਿਹੜੀਆਂ ਵਿਧਵਾਵਾਂ ਹੋ ਗਈਆਂ। ਜਿਹੜਿਆਂ ਦੇ ਬੱਚਿਆਂ ਦੇ ਆਪਣੇ ਬਾਪ ਚਲੇ ਗਏ, ਉਹ ਭੈਣਾਂ ਦੇ ਉਹ ਪੁੱਛੋ ਜਿਨ੍ਹਾਂ ਦੇ ਭਰਾ ਚਲੇ ਗਏ। ਉਹ ਦਰਦ ਪ੍ਰਧਾਨ ਮੰਤਰੀ ਜੀ ਜਾਣਦੇ ਆ। ਇਹ ਕਹਿਣ ਚ ਮੈਨੂੰ ਕੋਈ ਵੀ ਮਾੜਾ ਜਾਂ ਵੀ ਗਰੀਬ ਨਹੀਂ। ਵੀ ਸਾਡੇ ਪ੍ਰਧਾਨ ਮੰਤਰੀ ਜਿਹੜੇ ਬੀਜੇਪੀ ਦੀ ਸਰਕਾਰ ਫੌਜ ਨੂੰ ਸਲਾਮ ਫੌਜ ਤੋਂ ਉੱਤੇ ਕੁਝ ਨਹੀਂ ਪਰ ਫੈਸਲਾ ਲੈਣ ਦੀ ਤਾਕਤ ਦੇਸ਼ ਦੇ ਦੇਸ਼ ਨੇ ਪ੍ਰਧਾਨ ਮੰਤਰੀ ਨੂੰ ਦਿੱਤੀ ਹੈ ਉਹ ਨਰਿੰਦਰ ਮੋਦੀ ਜੀ ਨੇ ਇਹ 'ਚ ਵੀ ਕੋਈ ਗਲਤਫਹਿਮੀ ਹੈ ਕੋਈ ਭੁਲੇਖਾ ਇਹ 'ਚ ਹਰ ਗੱਲ ਤੁਸੀਂ ਸਿਆਸਤ ਕਰਨੀ ਹੈ ਜਦੋਂ ਲੋਕਾਂ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਆਪਰੇਸ਼ਨ ਸੰਧੂਰ ਨੌ ਰੱਖਿਆ ਗਿਆ ਜਿਹੜਾ ਹਜੇ ਵੀ ਜਾਰੀ ਹੈ ਤੇ ਤੁਸੀਂ ਇਹ ਮਖੌਲ ਲੜਾਉਨੇ ਤੁਹਾਨੂੰ ਕਦੇ ਵੀ ਉਹ ਸਾਡੀਆਂ ਮਾਵਾ ਭੈਣਾ ਮਾਫ ਨਹੀਂ ਕਰਨਗੀਆਂ ਕਦੇ ਤੁਸੀਂ ਕਹਿੰਦੇ ਹੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦੇ ਆਨੂੰ ਕਿੰਨਾ ਵੱਡਾ ਸਾਡੇ ਲਈ ਇਹ ਕਿ ਇਹ ਜਿਹੜਾ ਕਿਸੇ ਦੀ ਸੰਧੂਰ ਉਹਦੀ ਮੰਗ ਚ ਭਰਦਾ ਇੱਕ ਈ ਬੜੀ ਗੱਲ ਤੁਸੀਂ ਕਹਿੰਦੇ ਹੋ ਸੰਧੂਰ ਲੈ ਕੇ ਚਲੇ ਜਾਓ ਭਾਜਪੀ ਵਾਲੇ ਚਲੇ ਜਾਓ ਘਰ ਘਰ ਬਿੱਟੂ ਤੁਸੀਂ ਚਲੇ ਜਾਓ ਮੈਂ ਹੈਰਾਨ ਹੋ ਗਿਆ ਤੁਹਾਨੂੰ ਇਹ ਗੰਭੀਰਤਾ ਨਹੀਂ ਪਤਾ ਕੀ ਜਿਹੜਾ ਲਈ ਤੁਸੀਂ ਕਹਿ ਰਹੇ ਹੋ ਸੰਧੂਰ ਘਰ ਕਰ ਲੈ ਕੇ ਚਲੇ ਜਾਓ ਉਹ ਤੁਹਾਡੀਆਂ ਭੈਣਾਂ ਨਹੀਂ ਗਈਆਂ ਤੁਹਾਡੀਆਂ ਮਾਵਾ ਨਹੀਂ ਗਈਆਂ ਤੁਸੀਂ ਇਹ ਜ਼ੁਰਦਗੇ ਮੈਂ ਕੀਤੀ ਇਹਦੀ ਗਣ ਕਰਨ ਦੀ ਅਸੀਂ ਉਹ ਪਰਿਵਾਰਾਂ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਪਤਾ ਇਹ ਚੀਜ਼ਾਂ ਦਾ ਤੁਹਾਨੂੰ ਕੀ ਅਹਿਸਾਸ ਸਾਨੂੰ ਪਤਾ ਹੈ ਵੀ ਇਹ ਸ਼ਹਾਦਤਾਂ ਕਿਵੇਂ ਦਿੱਤੀਆਂ ਜਾਂਦੀਆਂ ਕੁਰਬਾਨੀਆਂ ਕਿਵੇਂ ਦਿੱਤੀਆਂ ਜਾਂਦੀਆਂ ਉਹ ਪਰਿਵਾਰਾਂ ਦਾ ਹਾਲ ਕੀ ਹੁੰਦਾ ਮੁੜ ਕੇ ਇੱਕ ਕਦਰਾਂ ਕੀਮਤਾਂ ਅਸੀਂ ਦੇਖੀਆਂ ਏ ਕਿਸ ਤਰੀਕੇ ਨਾਲ ਸ਼ਹਾਦਤਾਂ ਦੇਣੀਆਂ ਪੈਂਦੀਆਂ ਏ ਤੇ ਕਿਵੇਂ ਵਿਧਵਾ ਕਿਵੇਂ ਭਰਾ ਕਿਵੇਂ ਬੱਚੇ ਬਾਤ ਬਿਲਕਦੇ ਆ ਤੁਸੀਂ ਇਹ ਚੀਜ਼ਾਂ ਨੂੰ ਜਾਣਦੇ ਨਹੀਂ ਉਹ ਤੋਂ ਬਾਅਦ ਤੁਸੀਂ ਇਹ ਕਹਿੰਦੇ ਹੋ ਤੁਸੀਂ ਹਮੇਸ਼ਾ ਪਾਕਿਸਤਾਨ ਦੇ ਹੱਕ 'ਚ ਬੋਲਿਓ ਚਾਹੇ ਗੌਰਵ ਗਗੋਈ ਹੋਏ ਚਾਹੇ ਤੁਸੀਂ ਰਾਜਾ ਬੜਿੰਗ ਸਾਹਿਬ ਹੋ ਪਰਲਮੈਂਟ 'ਚ ਵੀ ਤੁਸੀਂ ਬੋਲਿਓ ਅੱਜ ਤੁਸੀਂ ਇਹ ਕਹਿੰਦੇ ਹੋ ਵੀ ਸਾਡਾ ਦੇਸ਼ ਸਾਡੀ ਦੇਸ਼ ਦੀ ਫੌਜ ਤੁਹਾਨੂੰ ਜਹਾਜ਼ ਦਿਖਾਵੇ ਤੁਹਾਨੂੰ ਫਲੀਟ ਦਿਖਾਵੇ ਖੜਾ ਕਰਕੇ ਤੁਸੀਂ ਪਾਕਿਸਤਾਨ ਦੇ ਹੱਕਚ ਹੀ ਰਹੇ ਹੋ ਹਮੇਸ਼ਾ ਤੁਸੀਂ ਉਹਨੂੰ ਕਹਿ ਰਹੇ ਹੋ ਕਿ ਪਾਕਿਸਤਾਨ ਨੇ ਸਾਨੂੰ ਫਲੀਟ ਦਿਖਾਤਾ ਆਪਣਾ ਤੇ ਇੰਡੀਆ ਵਾਲੇ ਸਾਨੂੰ ਫਲੀਟ ਦਿਖਾਉਣ ਤੁਹਾਨੂੰ ਵਿਸ਼ਵਾਸ ਨਹੀਂ ਆਪਣੀ ਫੌਜ ਤੇ ਤੁਹਾਨੂੰ ਆਪਣੇ ਤੇ ਭਰੋਸਾ ਨਹੀਂ ਆ ਆਪਣੀ ਫੌਜ ਤੇ ਤੁਸੀਂ ਹਰ ਚੀਜ਼ ਤੇ ਯਾਰ ਸਵਾਲ ਖੜਾ ਕਰਦੇ ਹੋ ਹਰ ਚੀਜ਼ ਤੇ ਤੁਸੀਂ ਤਮਾਸ਼ਾ ਬਣਾਉਂਦੇ ਆ ਇਦੋਂ ਬਾਅਦ ਇੱਕ ਜਿਹੜੀ ਸਭ ਤੋਂ ਵੱਡੀ ਤੁਸੀਂ ਮਾਫੀ ਮੰਗੋ ਅੱਜ ਮੈਂ ਇਦੋਂ ਬਾਅਦ ਕੁਝ ਕਹਿਣਾ ਨਹੀਂ ਚਾਹੁੰਦਾ ਬਸ